ਕਾਂਗਰਸ ਦੇ ਵਿਧਾਇਕ Raja Warring ਵੱਲੋਂ ਦਿੱਤੇ ਉਸ ਬਿਆਨ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਉਹ ਇੰਨਾ ਵਧੀਆ ਸ਼ਮਸ਼ਾਨ ਘਾਟ ਬਣਾ ਦੇਣਗੇ ਕਿ ਬਜ਼ੁਰਗਾਂ ਦਾ ਮਰਨ ਨੂੰ ਦਿਲ ਕਰੇਗਾ, ਨੂੰ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Bhagwant Mann ਨੇ ਦੁਖਦਾਇਕ ਅਤੇ ਸ਼ਰਮਨਾਕ ਦੱਸਦੇ ਹੋਏ ਕਿਹਾ ਕਿ ਇਸ ਤੋਂ ਕਾਂਗਰਸ ਦੀ ਸੋਚ ਦਾ ਪਤਾ ਲੱਗਦਾ ਹੈ। ਇਸ ਦੇ ਨਾਲ ਹੀ ਉਹਨਾਂ ਜਗਮੀਤ ਸਿੰਘ ਬਰਾੜ ਦੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਸੰਬੰਧੀ ਕਿਹਾ ਕਿ ਜਗਮੀਤ ਸਿੰਘ ਬਰਾੜ ਦਾ ਨਾਮ Guinness Book of World Record ਵਿੱਚ ਦਰਜ ਹੋਣਾ ਚਾਹੀਦਾ ਹੈ।
ਦੇਖੋ, ਬਹੁਤ ਹੀ ਦੁਖਦਾਇਕ ਤੇ ਸ਼ਰਮਨਾਕ ਬਿਆਨ ਹੈ ਕਿ ਲੋਕਾਂ ਵਾਸਤੇ ਸ਼ਮਸ਼ਾਨ ਘਾਟ ਇੰਨੇ ਵਧੀਆ ਬਣਾ ਦਾਂਗੇ, ਤੁਹਾਡਾ ਮਰਨ ਨੂੰ ਜੀ ਕਰੂਗਾ। ਇਹ ਇਹ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਪਹਿਲਾਂ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਕਿ ਫਲਾਨਾ ਬਜ਼ੁਰਗ ਅੱਗ ਲਾ ਕੇ ਮਰ ਗਿਆ, ਕਹਿੰਦੀ ਚੱਲ ਸ਼ੁਕਰ ਹੈ ਪੈਨਸ਼ਨ ਘੱਟ ਮਿਲਣੀ ਸੀ, ਹੁਣ ਮਰੇ ਤੋਂ ਦੋ ਲੱਖ ਰੁਪਏ ਮਿਲ ਗਿਆ ਹੋਊਗਾ। ਇਹ ਲੋਕਾਂ ਨੂੰ ਮਾਰਨ ਮਾਰ ਕੇ ਖੁਸ਼ ਨੇ। ਸੱਚੀ ਮੁੱਚੀ ਅਸਲੀ ਚਿਹਰਾ ਕਾਂਗਰਸ ਦਾ ਜਿਹੜਾ ਤੇ ਅਕਾਲੀਆਂ ਦਾ ਸਾਹਮਣੇ ਆਇਆ, ਠੀਕ ਹੈ ਨਾ, ਕਿ ਇੰਨੇ ਵਧੀਆ ਸ਼ਮਸ਼ਾਨ ਘਾਟ ਬਣਾ ਦਾਂਗੇ, ਤੁਹਾਡਾ ਮਰਨ ਨੂੰ ਜੀ ਕਰਿਆ ਕਰੂਗਾ। ਮਤਲਬ ਬਹੁਤ ਹੀ ਸ਼ਰਮਨਾਕ ਬਿਆਨ ਹੈ, ਸਖਤ ਸ਼ਬਦਾਂ 'ਚ ਨਿੰਦਾ ਕਰਦਾ ਮੈਂ। ਮੈਨੂੰ ਲੱਗਦਾ ਵੀ ਰਿਕਾਰਡ ਹੋਊਗਾ ਇਹ, ਉਹਨਾਂ ਦਾ ਨਾਂ ਗਿੰਨੀ ਬੁੱਕ ਆਫ ਰਿਕਾਰਡ ਜਾ ਸਕਦਾ। ਉਹਨੂੰ ਜੇ ਕਦੇ ਮਿਲੇ ਤਾਂ ਪਲੀਜ਼ ਇਹ ਦੱਸ ਦੇਣ ਕਿੰਨਵੀਂ ਪਾਰਟੀ ਆ ਹੁਣ ਇਹ। ਉਹਨਾਂ ਨੂੰ ਤਾਂ ਆਪਦੇ ਆਪ ਨੂੰ ਵੀ ਪੁੱਛਣਾ ਪੈਂਦਾ ਆਪਾਂ ਹੁਣ ਕਿਹੜੀ ਜਾਉ ਇਹ। ਹਰ ਪੰਦਰਾਂ ਦਿਨਾਂ ਬਾਅਦ ਉਹਨਾਂ ਨੂੰ ਅਪਡੇਟ ਕਰਨਾ ਪੈਂਦਾ, ਭਾਈ ਕਿਹੜੀ ਪਾਰਟੀ ਚੋਂ ਅੱਜ ਕੱਲ੍ਹ, ਕਦੇ ਇੱਧਰ ਕਦੇ ਉੱਧਰ ਕਦੇ ਇੱਧਰ ਕਦੇ ਉੱਧਰ, ਫੇਰ ਉੱਧਰ ਫੇਰ ਇੱਧਰ। ਲੋਕ ਇਹੋ ਜਿਹਿਆਂ ਨੂੰ, ਦਲ ਬਦਲੂਆਂ ਨੂੰ ਸਮਝ ਚੁੱਕੇ ਨੇ। ਜਿੱਥੇ ਮਰਜੀ ਜੋ ਜਿਹੜਾ ਮਰਜੀ ਜਿੱਥੇ ਮਰਜੀ ਜਾਵੇ, ਲੜੇ ਨਾ ਲੜੇ। ਪਹਿਲਾਂ ਅਕਾਲੀਆਂ ਨੂੰ ਗਾਲਾਂ ਕੱਢਦਾ ਸੀ, ਹੁਣ ਅਕਾਲੀਆਂ ਦੇ ਨਾਲ। ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢਦਾ ਸੀ, ਫਿਰ ਕਾਂਗਰਸ ਦੇ ਨਾਲ।